हिसाब में। आका ने आके ख्वाब में जलवा दिखा दिया। आका ने आके ख्वाब में जलवा दिखा दिया। आका ने आके ख्वाब में जलवा दिखा दिया, दिखा दिया। आका ने आके ख्वाब में जलवा दिखा दिया। आका ने आके ख्वाब में जलवा दिखा दिया। आका ने आके ख्वाब में जलवा दिखा दिया। ये मैं सो रहा था मेरा, मैं सो रहा था मेरा मुकद्दर जगा दिया। कैसे हिसाब में जो करम किए हैं हजूर ने, वो मैं लाऊं कैसे हिसाब में। उनका करम करम है मेरी जिंदगी के साथ। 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 ऐसा करम हुआ है ना, ऐसा करम हुआ है ना, ऐसा करम हुआ है ना, होगा किसी के साथ जो करम किए हैं हजूर ने। वो मैं लाऊं कैसे हिसाब में। ये हद्दे करम की हद से भी बढ़कर करम किया। हद्दे करम की हद से भी बढ़कर करम किया।
ਆਪ ਮਾਈਕ ਖੋਲੋ, ਬਟਨ ਚੱਕ ਖੋਲੋ।
ਦੱਸਣ ਵਾਲਿਆਂ ਨੇ ਬੜਾ ਕੁਝ ਦੱਸਿਆ।
ਬੇਸ਼ੱਕ।
ਮੇਰੇ ਰਹਿਬਰ ਗੁਰੂ ਸ੍ਰੀ ਗੁਰੂ ਨਾਨਕ ਦੇਵ ਬੜਾ ਕੁਝ ਫਰਮਾਇਆ।
ਹਾਂ। ਬੜਾ ਕੁਛ ਦੱਸ ਗਿਆ।
ਔਰ ਹੁਸਨ, ਜਦੋਂ ਰੂਹਾਨੀ ਚੀਜ਼ ਹੱਡਾਂ 'ਚ ਰਚ ਗਈ ਤਾਂ ਫਿਰ ਹੁਸਨ ਆਪੇ ਹੀ ਖਿੜ ਜਾਂਦਾ।
ਆਹਾ।
ਵਾਹ ਵਾਹ।
ਉਸ ਨੂੰ ਬਣਾਵਟੀ ਹੁਸਨ ਬਣਾਉਣ ਦੀ ਕੋਈ ਲੋੜ ਨਹੀਂ।
ਨਹੀਂ ਲੋੜ, ਆਹਾ।
ਉਹਨੂੰ ਰੂਹਾਨੀ ਦਾ ਹੀ ਹੁਸਨ ਬੜਾ।
ਬੇਸ਼ੱਕ।
ਔਰ ਜਿਸ ਨੇ ਜਵਾਨੀ ਦਾ ਨਸ਼ਾ ਸਾਂਭ ਲਿਆ, ਉਹਨੂੰ ਕੋਈ ਹੋਰ ਨਸ਼ਾ ਕਰਨ ਦੀ ਲੋੜ ਨਹੀਂ।
ਬੇਸ਼ੱਕ।
ਕਹਿੰਦਾ ਜਵਾਨੀ ਤੇ ਰੂਹਾਨੀ ਦੋ ਚੀਜ਼ਾਂ ਅੱਲਾ ਦੀ ਜ਼ਾਤ ਕੁੱਲ ਨੂੰ ਦੇਵੇ।
ਬੇਸ਼ੱਕ।
ਆ ਚਲੋ ਅੱਗੇ ਕੀ ਹੈ?
ਨਸ਼ਾ ਹੋ ਗਿਆ ਇਸ਼ਕ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਰਜੇਸ਼ ਕੁਮਾਰ ਸ਼ਰਮਾ, ਮੁੱਖ ਸੇਵਾਦਾਰ, ਦਰਗਾਹ ਬਾਬਾ ਚਾਂਦਸ਼ਾਹ ਵਲੀ ਬਠਿੰਡਾ। ਉਰਸ ਮੁਬਾਰਕ। ਸਾਡੀ ਦਰਗਾਹ ਤੇ, ਚਾਂਦਸ਼ਾਹ ਵਲੀ ਦਰਗਾਹ ਤੇ ਪੰਦਰਵਾਂ ਉਰਸ ਉੱਨੀ ਪੰਜ ਦੋ ਹਜ਼ਾਰ ਚੌਵੀ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇੱਥੇ ਰਤਨਗੜ੍ਹ, ਸਰਦਾਰ ਸ਼ਹਿਰ, ਚੂਰੂ ਤੋਂ, ਰਾਜਸਥਾਨ ਤੋਂ ਬਹੁਤ ਦੂਰੋਂ ਦੂਰੋਂ ਸੰਗਤਾਂ ਨੇ ਆ ਕੇ ਨਤਮਸਤਕ ਹੋਈਆਂ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ।
ਇਸ ਪ੍ਰੋਗਰਾਮ ਵਿੱਚ ਕੀ ਕੀ ਕੁਛ ਕਰਾਇਆ ਗਿਆ?
ਇਸ ਪ੍ਰੋਗਰਾਮ ਦੇ ਵਿੱਚ ਪਹਿਲੋਂ ਸ਼ਾਮ ਨੂੰ ਪੰਜ ਵਜੇ ਚਾਦਰ ਰਸਮ ਸੀ। ਚਾਦਰ ਰਸਮ ਤੋਂ ਬਾਅਦ ਫਿਰ ਸੱਤ ਵਜੇ ਲੰਗਰ ਸ਼ੁਰੂ ਹੋ ਗਿਆ ਜੀ। ਉਸ ਤੋਂ ਬਾਅਦ ਸਾਢੇ ਅੱਠ ਵਜੇ ਅ, ਚਿਰਾਗ ਰੋਸ਼ਨ ਦੀ ਰਸਮ ਹੋਈ। ਉਸ ਤੋਂ ਬਾਅਦ ਚਿਰਾਗ ਰੋਸ਼ਨ ਜਿਹੜਾ ਭਦੌੜ ਵਾਲੇ ਸੰਤ ਦਿਲਬਾਗ ਜੀ ਨੇ ਕੀਤਾ ਤੇ ਉਸ ਤੋਂ ਬਾਅਦ ਨੌਂ ਵਜੇ ਮਹਿਫਲ ਕਵਾਲੀ ਦੀ ਸ਼ੁਰੂਆਤ ਹੋ ਗਈ।
ਤੇ ਹੋਰ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਬਸ ਲੋਕਾਂ ਨੂੰ ਅਪੀਲ ਕਰਦੇ ਹਾਂ ਜੀ, ਮਈ ਮਹੀਨੇ 'ਚ ਸਾਡੇ ਦਰਗਾਹ ਤੇ, ਦਰਗਾਹ ਬਾਬਾ ਚਾਂਦਸ਼ਾਹ ਵਲੀ ਤੇ ਉਰਸ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਸਾਰੇ ਸ਼ਹਿਰ ਵਾਸੀਆਂ ਨੂੰ ਤੇ ਅਲੱਗ-ਅਲੱਗ ਸ਼ਹਿਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਡੇ ਦਰਬਾਰ ਤੇ ਉਰਸ ਮੁਬਾਰਕ ਤੇ ਪਹੁੰਚ ਕੇ ਰੌਣਕ, ਮੇਲੇ ਦੀ ਰੌਣਕ ਨੂੰ ਵਧਾਇਆ ਜਾਵੇ ਤੇ ਬਾਬੇ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾਣ।
ਹਾਂਜੀ, ਕੀ ਨਾਮ ਹੈ ਜੀ?
ਬੂਟਾ ਸਿੰਘ ਜੀ।
ਬੂਟਾ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਜੀ ਪ੍ਰੋਗਰਾਮ ਬਾਰੇ?
ਪ੍ਰੋਗਰਾਮ ਬੜੇ ਬਹੁਤ ਵਧੀਆ ਕਹਿਣਾ ਚਾਹੁੰਦੇ ਜੀ ਅਸੀਂ। ਵੀਹ ਪੱਚੀ ਸਾਲ ਤਾਂ ਹੋ ਗਏ, ਦਿਨੋਂ ਦਿਨ ਰੌਣਕਾਂ ਵੱਧਦੀਆਂ ਜਾਂਦੀਆਂ। ਕਿਸੇ ਟਾਈਮ ਤੀਹ ਕਿਲੋ ਪੇਠੇ ਤੋਂ ਕੰਮ ਸਟਾਰਟ ਕੀਤਾ ਸੀ, ਅੱਜ ਡੂਢ ਕੁਇੰਟਲ ਪੇਠਾ ਤੇ ਦੋ ਕੁਇੰਟਲ ਖੀਰ, ਇੰਨੀਆਂ ਸੰਗਤਾਂ ਭਰਪੂਰ ਲੰਗਰ ਖਾ ਕੇ ਜਾਂਦੀਆਂ ਨੇ ਤੇ ਦੂਰੋਂ ਦੂਰੋਂ ਮਹਾਂਪੁਰਸ਼ ਆ ਰਹੇ ਨੇ, ਜਿਵੇਂ ਸੰਤ ਬਾਬਾ ਸੀਰਾ ਜੀ, ਬਾਬਾ ਸੀਰਾ ਜੀ ਆਏ ਨੇ, ਭਦੌੜ ਤੋਂ ਬਾਬਾ ਦਿਲਬਾਗ ਜੀ ਆਏ ਨੇ। ਬੜੀਆਂ ਰੌਣਕਾਂ ਵਧੀਆ ਹੋਈਆਂ ਜੀ। ਮੈਂ ਖੁਸ਼ੀ ਆ ਮਨ ਨੂੰ ਸਾਨੂੰ ਸੇਵਾ ਕਰਕੇ। ਰਜੇਸ਼ ਸ਼ਰਮਾ ਜੀ ਸਾਡੇ ਪ੍ਰੈਜ਼ੀਡੈਂਟ ਨੇ, ਮੈਂ ਬੂਟਾ ਸਿੰਘ ਇੱਥੇ ਸੇਵਾਦਾਰ ਹਾਂ। ਅਸੀਂ ਮੇਨ ਮੁੱਖ ਅਸੀਂ ਦੋਨੇ ਹੈਗੇ ਦਰਬਾਰ, ਬਾਕੀ ਸਾਡੀ ਕਮੇਟੀ ਬਣੀ ਹੋਈ ਹੈ ਇਸ ਦਰਗਾਹ ਦੇ ਉੱਤੇ। ਤੇ ਸਾਨੂੰ ਉਮੀਦ ਨਹੀਂ ਸੀ ਵੀ ਜਿੰਨੇ ਲੋਕ ਇੱਥੇ ਮਤਲਬ ਸਰਧਾ ਨਾਲ ਆਉਂਦੇ ਤੇ ਆਪਦਾ ਆਸ਼ੀਰਵਾਦ ਲੈ ਕੇ ਔਰ ਜਿੰਦੇ ਸ਼ਾਹਮਦਾਰ ਦੇ ਜਿੰਦੇ ਚੜਾ ਕੇ ਵੀ ਆਪਦੀ ਮੁਰਾ- ਮੁਰਾਦਾਂ ਪੂਰੀਆਂ ਕਰਦੇ ਜੀ।
ਇਸ ਜਿਹੜੀ ਤੁਸੀਂ ਇਹ ਪ੍ਰੋਗਰਾਮ ਕਰਾਇਆ, ਕਿੱਥੇ ਕਰਾਇਆ ਗਿਆ ਜੀ?
ਪ੍ਰੋਗਰਾਮ ਇਸ ਦਰਗਾਹ ਤੇ ਚਾਂਦਸ਼ਾਹ ਦਰਗਾਹ ਵਾਲੀ ਪ੍ਰੋਗਰਾਮ, ਦਰਗਾਹ ਬਾਬਾ ਚਾਂਦਸ਼ਾਹ ਵਲੀ।
ਦਰਗਾਹ ਬਾਬਾ ਚਾਂਦਸ਼ਾਹ ਵਲੀ।
ਇਹ ਮੁਰੀਦ ਹੋਏ ਨੇ ਜੀ ਸਰਕਾਰ ਮਦਾਰੇ ਆਲਮ ਦੇ। ਬਾਬਾ ਰਤਨ ਹਾਜੀ ਜੀ ਦੀ ਖਿਦਮਤ ਕੀਤੀ ਹੈ, ਖਾਤਮ ਰਹੇ ਨੇ, ਸੇਵਾ ਕੀਤੀ ਹੈ। ਇਹ ਇਹ ਚਾਹੁੰਦੇ ਸੀ ਮੈਂ ਤੁਹਾਡੇ ਚਰਨਾਂ ਦੇ ਵਿੱਚ ਰਾਜਾਂ, ਇੱਥੇ ਸਭ ਕੁਝ ਹੋਵੇ ਮੇਰਾ। ਤੇ ਬਾਬਾ ਜੀ ਕਹਿੰਦੇ ਮੇਰੇ ਚਰਨਾਂ ਤੇ ਮੈਥੋਂ ਅੱਗੇ ਹੋ ਲੋਕ ਤੇਰੇ ਮੈਥੋਂ ਪਹਿਲਾਂ ਆਇਆ ਕਰਨ ਤੇ ਫੇਰ ਮੇਰੇ ਆਇਆ ਕਰਨ ਤੇ ਖੁਸ਼ੀਆਂ ਲੱਗਦੀਆਂ ਰਹਿਣ, ਖੁਸ਼ੀ ਦੇ ਮੇਲੇ ਮਿਲਦੀਆਂ ਰਹਿਣ ਵਧਾਈਆਂ। ਇੱਥੇ ਇਹ ਸਿਸਟਮ ਚੱਲਿਆ ਜੀ।
ਬੂਟਾ ਜੀ, ਸਾਨੂੰ ਇੱਕ ਚੀਜ਼ ਦੱਸਿਆ ਜਾਵੇ, ਜਿਹੜੀ ਇਹ ਦਰਗਾਹ ਬਣੀ ਹੈ, ਇਹਦਾ ਹਾਜੀ ਰਤਨ ਨਾਂ ਪਿਆ, ਇਹਦਾ ਕਾਰਨ ਕੀ ਹੈ ਜੀ?
ਹਾਂਜੀ। ਹਾਂਜੀ।
ਇਹਦੀ ਕੋਈ ਕੋਈ ਸਟੋਰੀ ਹੈ, ਕੀ ਦੱਸੀ ਜਾਵੇ।
ਹਾਜੀ ਰਤਨ ਜੀ ਦੀ ਕਿ ਦੇਸ਼ ਚਾਂਦਸ਼ਾਹ ਦਰਗਾਹ ਦੀ ਜੀ?
ਹਾਂਜੀ ਹਾਂਜੀ, ਚੰਦ ਸਿੰਘ ਦਰਗਾਹ ਦੀ।
ਚਾਂਦਸ਼ਾਹ ਵਲੀ ਜੀ।
ਹਾਂਜੀ।
ਚਾਂਦਸ਼ਾਹ ਵਲੀ ਜੀ, ਇੱਥੇ ਮਦਾਰੇ ਆਲਮ ਜਿੰਦੇ ਸ਼ਾਹ ਮਦਾਰ ਬਾਬਾ ਜੀ ਇੱਥੇ ਚਿੱਲਾ ਕਰਕੇ ਗਏ ਨੇ, ਰਤਨ ਹਾਜੀ ਜੀ ਦੀ ਖਿਦਮਤ ਕਰਕੇ ਗਏ ਨੇ ਜੀ। ਖਿਦਮਤ ਤੋਂ ਬਾਅਦ ਬਜ਼ੁਰਗ ਜ਼ਿਆਦੇ ਸੀ ਬਾਬਾ ਰਤਨ ਹਾਜੀ ਜੀ, ਉਹਨਾਂ ਨੇ ਆਪਣੇ ਮੁਰੀਦ, ਜਿਵੇਂ ਇੱਕ ਹੋਰ ਮੁਰੀਦ ਸੀ, ਫਿਰ ਚਾਂਦਸ਼ਾਹ ਜੀ ਉਹਨਾਂ ਦੀ ਖਿਦਮਤ ਵਾਸਤੇ ਰਹੇ। ਇਹਨਾਂ ਨੇ ਆਖਰੀ ਦਮ ਤੱਕ ਉਹਨਾਂ ਦੀ ਖਿਦਮਤ ਕੀਤੀ ਹੈ। ਔਰ ਜਿਹੜਾ ਬਾਬਾ ਰਤਨ ਹਾਜੀ ਦਾ ਗੁੰਮਤ ਦਰਗਾਹ ਮਜ਼ਾਰ ਬਣੀ ਹੈ, ਰੋਜ਼ਾ ਬਣਿਆ, ਇਹਨਾਂ ਦੀ ਦੇਖ ਰੇਖ ਹੇਠ ਬਣਿਆ ਹੋਇਆ ਜੀ। ਜਿੰਨਾ ਕੁ ਸਾਨੂੰ ਪਤਾ ਹੈ, ਅਸੀਂ ਵੱਡੇ ਬਜ਼ੁਰਗਾਂ ਤੋਂ ਸੁਣਿਆ ਹੋਇਆ ਹੈ ਕਿ ਇਹ ਇਸ ਕਰਕੇ ਚਾਂਦ ਸ਼ਾਹ ਜੀ ਇਹ ਜਗ੍ਹਾ ਤੇ ਅੱਗੇ ਬਣੀ ਹੋਈ।
ਜਿਹੜੀ ਚਾਂਦ ਸ਼ਾਹ ਜੀ ਜਿਹੜੀ ਜਿਹੜੀ ਦਰਗਾਹ ਜੀ, ਇਹ ਪਹਿਲਾਂ ਆਮ ਸੀ, ਇਹ ਤੁਸੀਂ ਸਾਰੀ ਤਿਆਰ ਕਰਾਈ ਹੈ ਜੀ?
ਹਾਂਜੀ। ਇਹ ਅਸਲ 'ਚ ਮੈਨੂੰ ਪੰਜਾਹ ਸਾਲ ਤੋਂ ਉੱਤੇ ਹੋ ਗਏ। ਜਦੋਂ ਬਚਪਨ ਸੀ, ਖੁੱਲੇ ਹੁੰਦੇ ਸੀ ਬਿਲਕੁਲ, ਕੋਈ ਕੰਧ ਨਹੀਂ ਹੁੰਦੀ ਸੀ, ਲੋਕ ਇਹਨਾਂ ਨੂੰ ਕਬਰਾਂ ਕਹਿੰਦੇ ਹੁੰਦੇ ਸੀ। ਫਿਰ ਕੁਝ ਕੁ ਸਾਲ ਵਿੱਚ ਦੀਵਾਰ ਹੋ ਗਈ, ਦੀਵਾਰ ਤੋਂ ਬਾਅਦ ਇਹ ਬੰਦ ਸੀਗੀ, ਵੀਰਾਨ ਸੀਗੀ ਜਗ੍ਹਾ ਜੀ। ਫਿਰ ਸ਼ਰਮਾ ਜੀ, ਰਜੇਸ਼ ਕੁਮਾਰ ਜੀ ਨੂੰ ਕੁਝ ਪਤਾ ਲੱਗਿਆ, ਚੰਗੇ ਸਮਝਦਾਰ ਜਿਹੜੇ ਬਾਬਾ ਜੀ ਨੂੰ ਮੰਨਦੇ ਸੀ, ਉਹਨਾਂ ਦੱਸਿਆ ਵੀ ਇੱਥੇ ਜਾਓ, ਤੁਹਾਡੀਆਂ ਮਨੋਮੁਰਾਦਾਂ ਪੂਰੀਆਂ ਹੋਣਗੀਆਂ। ਇਹਨਾਂ ਦੀਆਂ ਇਹੋ ਜਿਹੀਆਂ ਮਨੋਮੁਰਾਦਾਂ ਪੂਰੀਆਂ ਹੋਈਆਂ, ਨਾਲ ਸੋਨਾ ਸਾਨੂੰ ਵੀ ਜੋੜਿਆ ਤੇ ਅੱਜ ਮੇਲੇ ਲੱਗੀ ਜਾਂਦੀ ਹੈ ਜੀ। ਕੋਈ ਪੁੱਛੇ ਹੀ ਨਹੀਂ, ਲੋਕਾਂ ਦੀਆਂ ਵੀ ਮਨ- ਮਨੋਮੁਰਾਦਾਂ ਪੂਰੀਆਂ ਹੋ ਜਾਂਦੀਆਂ ਜੀ।